ਪਰ ਫੇਰ ਵੀ ਲਵ, ਤੁਸੀਂ ਕਿੱਥੇ ਚੱਲੇ ਹੋ ਇੰਨੇ ਪੈਸੇ ਲੈ ਕੇ?
ਚੱਲਿਆ ਵਾਂ ਆਪਣੀਆਂ ਕੀਤੀਆਂ ਗਲਤੀਆਂ ਸੁਧਾਰਨ, ਭਾਬੀ ਨਵਦੀਪ ਨੂੰ ਪੈਸੇ ਦੇਣ ਚੱਲਿਆ ਵਾਂ।
ਪਰ ਲਵ, ਹਾਂ ਨਾ ਪੈਸੇ ਨਹੀਂ ਰੱਖਣੇ, ਕਿਉਂ ਵੀ ਸਾਡਾ ਬੜਾ ਵਧੀਆ ਸਰਕਲ ਚੱਲਣ ਡਿਆ ਵਾ। ਸਾਡੇ ਨਾਲੋਂ ਜ਼ਿਆਦਾ ਤੁਹਾਨੂੰ ਜ਼ਰੂਰਤ ਆ ਪੈਸੇ ਦੀ ਤੇ ਤੁਸੀਂ ਆਪਣੇ ਪੈਸੇ ਲੈ ਜਾਓ।
ਪਿੰਦਰ, ਇਹ ਪੈਸੇ ਮੈਂ ਨਹੀਂ ਖਰਚ ਸਕਦਾ, ਕਿਉਂਕਿ ਮੈਨੂੰ ਇੰਨੀ ਚੰਗੀ ਤਰ੍ਹਾਂ ਸਮਝ ਆ ਗਈ ਆ ਵੀ ਕਿਸੇ ਦਾ ਹੱਕ ਤੇ ਕਿਸੇ ਦੀ ਮਿਹਨਤ ਰੱਖ ਕੇ ਅਸੀਂ ਚੈਨ ਦੀ ਨੀਂਦ ਨਹੀਂ ਸੌਂ ਸਕਦੇ।
ਮੈਂ ਚਾਹ ਧਰੀ ਸੀ।
ਨਹੀਂ, ਚਾਹ ਨਹੀਂ ਪੀਣੀ ਭਾਬੀ ਜੀ, ਮੈਂ ਪਾਣੀ ਪੀ ਲੈਣਾ। ਚਲੋ ਠੀਕ ਆ ਭਾਬੀ।
ਇਹ ਕਿਹੜੇ ਕੰਮ ਆਇਆ ਹੋਊਗਾ? ਆਉਂਦਾ ਆਉਂਦਾ ਹੀ ਤੁਰ ਪਿਆ ਵਾ। ਪਿੰਦਰ ਨੂੰ ਪੁੱਛਦੀ ਆ ਨਾ ਜਾ ਕੇ।
ਨਵਦੀਪ, ਇੱਧਰ ਆ।
ਮੈਂ ਵੀ ਤੁਹਾਡੇ ਵੱਲ ਹੀ ਆਉਣ ਲੱਗੀ ਹਾਂ। ਲਵ ਕਿੱਧਰ ਆਇਆ ਸੀ? ਤੁਹਾਡੇ ਕੋਲੋਂ ਉਹਦੀ ਬੇਇੱਜ਼ਤੀ ਨਾ ਕੀਤੀ ਗਈ? ਕਿੱਦਾਂ ਉਹਨੂੰ ਡਏ ਸੀ ਮਿਚ ਮਿਚ ਕਰਨ। ਕਿੰਨਾ ਮਾੜਾ ਕੀਤਾ ਉਹਨਾਂ ਨੇ ਸਾਡਾ ਤੇ ਤੁਸੀਂ ਫੇਰ ਉਹਨਾਂ ਦੇ ਬਣਦੇ ਹੋ।
ਉਹ ਮੇਰੀ ਗੱਲ ਤੇ ਸੁਣ ਲੈ।
ਪਿੰਦਰ, ਜੇ ਮੈਂ ਕੁਝ ਕਹਿੰਦੀ ਨਾ ਉਹਨੂੰ ਤੇ ਫਿਰ ਤੁਸੀਂ ਔਖੇ ਹੋਣਾ ਵੀ ਕਾਹਦੇ ਲਈ ਬੋਲਦੀ ਆ।
ਉਹ ਮੈਂ ਉਹਨੂੰ ਸੱਦਣ ਗਿਆ ਹਾਂ।
ਤੇ ਜੇ ਤੁਸੀਂ ਉਹਨਾਂ ਨੂੰ ਮੂੰਹ ਲਾਉਂਦੇ ਫੇਰ ਹੀ ਆਉਂਦੇ ਨੇ ਉਹ ਸਾਡੇ ਘਰ। ਮੈਨੂੰ ਕਿਉਂ ਨਹੀਂ ਕੋਈ ਆਣ ਕੇ ਕਵਾਉਂਦਾ?
ਉਹ ਪੈਸੇ ਦੇਣ ਆਇਆ ਈ, ਐ ਲੈ ਫੜ।
ਮੈਂ ਉਹਨਾਂ ਦੇ ਪੈਸਿਆਂ ਨੂੰ ਕੀ ਕਰਨਾ ਵਾ? ਉਹਨਾਂ ਦੇ ਪੈਸੇ ਦੇ ਕੇ ਆਓ ਉਹਨਾਂ ਨੂੰ, ਅਸੀਂ ਨਹੀਂ ਲੈਣੇ ਉਹਨਾਂ ਕੋਲੋਂ। ਸਾਡੇ ਕੋਲ ਜਿੱਦਾਂ ਹੋਗਾ ਨਾ, ਅਸੀਂ ਔਖੇ ਸੌਖੇ ਆਪਣਾ ਟਾਈਮ ਆਪੇ ਸਾਰ ਲਾਂਗੇ। ਤੇ ਤੁਹਾਨੂੰ ਕੀ ਲੋੜ ਸੀ ਉਹਨਾਂ ਤੋਂ ਮੰਗਣ ਦੀ?
ਉਹ ਮੈਂ ਮੰਗਣ ਗਿਆ ਆ।
ਤੇ ਫਿਰ ਉਹ ਕਾਹਦੇ ਲਈ ਦੇ ਕੇ ਗਿਆ ਏ?
ਉਹ ਬਾਬਾ, ਪਹਿਲਾਂ ਮੇਰੀ ਗੱਲ ਸੁਣ ਆ, ਇੱਕ ਤਾਂ ਗੁੱਸਾ ਜਿਹਾ ਛੱਡ।
ਸੁਣਾਓ, ਕਿਹੜੀ ਗੱਲ ਸੁਣਾਉਣੀ ਹੈ? ਮੈਨੂੰ ਤਾਂ ਉਹਨਾਂ ਨੂੰ ਵੇਖ ਕੇ ਇੰਨਾ ਗੁੱਸਾ ਚੜ੍ਹਦਾ ਨਾ, ਮੇਰਾ ਤੇ ਜੀ ਕਰਦਾ ਉਹਨਾਂ ਦਾ ਸਿਰ ਪਾੜ ਦਾਂ।
ਤੇਰਾ ਵੀ ਕੋਈ ਹਾਲ ਨਹੀਂ।
ਪਿੰਦਰ, ਤੁਸੀਂ ਉਹਨਾਂ ਨੂੰ ਕਵਾਉਂਦੇ ਹੋ ਤਾਂ ਹੀ ਉਹ ਜਦੋਂ ਮਰਜ਼ੀ ਆ ਜਾਂਦੇ ਨੇ ਇੱਥੇ।
ਉਹਨਾਂ ਹੁਣ ਮੈਂ ਡਾਂਗ ਮਾਰਦਾ ਉਹਨਾਂ ਦੇ?
ਡਾਂਗ ਮਾਰਦਾ।
ਜਿਹੜਾ ਆ ਹੀ ਗਿਆ, ਉਹਨਾਂ ਨੂੰ ਕੀ ਕਹੀਏ ਵੀ ਘਰੋਂ ਮੁੜ ਜਾ?
ਨਹੀਂ, ਉਹਨਾਂ ਦਾ ਮਤਲਬ ਕੀ ਬਣਦਾ ਵਾ ਇੱਥੇ ਆਉਣ ਦਾ?
ਆ ਫੜ, ਹੁਣ ਚੁੱਪ ਰਹੀਂ, ਮੇਰੀ ਗੱਲ ਸੁਣੀ ਜਾਈਂ। ਉਹਨੂੰ ਲੱਗ ਗਿਆ ਪਤਾ ਵੀ ਬੇਈਮਾਨੀ ਦਾ ਪੈਸਾ ਨਹੀਂ ਟਿਕਦਾ। ਆ ਜਿਹੜਾ 40,000 ਨਹੀਂ, ਉਹ ਗੁਰਲੀਨ ਨੇ ਜਿਹੜਾ ਤੇਰੇ ਕੋਲ ਲਿਆ ਸੀ ਧੋਖੇ ਨਾਲ, ਉਹ ਦੇਣ ਆਇਆ ਈ।
ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵਾ ਵੀ ਅਸੀਂ ਧੋਖਾ ਕੀਤਾ ਸੀ ਇਹਨਾਂ ਦੇ ਨਾਲ।
ਨਵਦੀਪ, ਤੈਨੂੰ ਚੇਤਾ ਹੋਣਾ, ਮੈਂ ਤੈਨੂੰ ਉਦਣ ਹੀ ਕਿਹਾ ਸੀ, ਤੂੰ ਫਿਕਰ ਨਾ ਕਰ, ਵੇਖੀਂ ਸਭ ਕੁਝ ਠੀਕ ਹੋ ਜਾਣਾ। ਤੇਰੀ ਮਿਹਨਤ ਦੀ ਕਮਾਈ ਆਈ ਕਿ ਨਹੀਂ?
ਪਰ ਤੁਸੀਂ ਉਹਨਾਂ ਨੂੰ ਦੇ ਦੇਣੇ ਸੀ, ਉਹਨਾਂ ਨੇ ਕਹਿਣਾ ਸੀ ਤੁਸੀਂ ਲੈ ਲਓ, ਸ਼ਾਇਦ ਉਹਨਾਂ ਦੀ ਭੁੱਖ ਨਿਕਲ ਜਾਂਦੀ।
ਮੈਂ ਤਾਂ ਨਹੀਂ ਲੈਂਦਾ, ਮੈਂ ਕਿਹਾ ਭਰਾਵਾ ਰੱਖ ਲੈ, ਸਾਡੇ ਨਾਲੋਂ ਵੱਧ ਤੁਹਾਨੂੰ ਜ਼ਰੂਰਤ ਹੈ।
ਉਹੀ ਨਾ, ਇਹਨਾਂ ਨੂੰ ਲੋੜ ਸੀ ਤਾਂ ਹੀ ਤਾਂ ਉਹਨਾਂ ਨੇ ਚੋਰੀ ਕੀਤੀ ਸੀ। ਉਹਨਾਂ ਦੀ ਆਪਣੀ ਕਮਾਈ ਨਾਲ ਪੂਰਾ ਨਹੀਂ ਸੀ ਨਾ ਪੈਣ ਡਿਆ।
ਤੈਨੂੰ ਕੀ ਲੱਗਦਾ ਵੀ ਮੈਂ ਉਹਨੂੰ ਕੁਝ ਕਿਹਾ ਨਹੀਂ? ਮੈਂ ਤਾਂ ਬਥੇਰੀਆਂ ਗੱਲਾਂ ਕੀਤੀਆਂ, ਹੁਣ ਅੱਗੋਂ ਬੋਲਦਾ ਨਹੀਂ, ਮੈਂ ਉੱਥੇ ਦੱਸ ਕੀ ਕਰਦਾ?
ਤੇ ਤੁਸੀਂ ਉਹਨੂੰ ਕਹਿਣਾ ਸੀ ਨਾ ਵੀ ਹੁਣ ਬੋਲ, ਬੋਲਦਾ ਕਿਉਂ ਨਹੀਂ ਕੁਝ? ਓਦਾਂ ਤੇ ਉਹਦੀ ਬੜੀ ਜ਼ੁਬਾਨ ਚੱਲਦੀ ਸੀ। ਪਰ ਪਿੰਦਰ, ਮੈਨੂੰ ਲੱਗਦਾ ਵਾ ਕੋਈ ਨਾ ਕੋਈ ਚਾਲ ਤੇ ਹੋਣੀ ਆ ਫੇਰ। ਉਹ ਐਡੀ ਛੇਤੀ ਕਿੱਦਾਂ ਉਹਨਾਂ ਨੂੰ ਸਮਝ ਆ ਗਈ ਵੀ ਅਸੀਂ ਇਹਨਾਂ ਨਾਲ ਧੋਖਾ ਕੀਤਾ ਵਾ?
ਉਹ ਨਹੀਂ ਨਵਦੀਪ, ਉਹਦੇ ਮੂੰਹ ਵੱਲ ਵੇਖ ਕੇ ਲੱਗਣ ਡਿਆ ਸੀ ਵੀ ਉਹਨੂੰ ਆਪਣੀ ਗਲਤੀ ਦਾ ਪਛਤਾਵਾ ਏ। ਤੇ ਨਾਲੇ ਇੱਕ ਗੱਲ ਹੋਰ ਆਂਦਾ ਸੀ, ਆਂਦਾ ਸੀ ਤੁਹਾਡੇ ਵਾਸਤੇ ਨਾ ਉਹ ਘਰ ਦੇ ਸਦਾ ਦਰਵਾਜ਼ੇ ਖੁੱਲ੍ਹੇ ਨੇ, ਜਦੋਂ ਮਰਜ਼ੀ ਆਓ।
ਕਹੂੰ ਅਸੀਂ ਪਾਗਲ ਆ?
ਮੈਂ ਕਿਹਾ ਵੀ ਨਹੀਂ, ਇਹ ਕੰਮ ਮੈਂ ਵੀ ਹੁਣ ਨਹੀਂ ਹੋਣਾ।
ਕਦੇ ਤੁਸੀਂ ਸਾਨੂੰ ਧੱਕੇ ਮਾਰ ਕੇ ਕੱਢੋ ਤੇ ਕਦੇ ਤੁਹਾਡੇ ਲਈ ਦਰਵਾਜ਼ੇ ਖੁੱਲ੍ਹੇ ਨੇ। ਪਹਿਲਾਂ ਤੇ ਇਹਨਾਂ ਨੂੰ ਅਸੀਂ ਉਹ ਘਰ ਵਿੱਚ ਚੰਗੇ ਨਹੀਂ ਹਾਂ ਲੱਗਦੇ ਹੁੰਦੇ, ਤੇ ਹੁਣ ਅਸੀਂ ਇਹਨਾਂ ਨੂੰ ਚੰਗੇ ਲੱਗਣ ਲੱਗ ਪਏ ਆ।
ਹੁਣ ਇਹਨੂੰ ਲੱਗ ਗਿਆ ਪਤਾ ਵੀ ਪੈਸਾ ਕੰਮ ਨਹੀਂ ਆਉਂਦਾ, ਜਿੱਥੇ ਜੀਆਂ ਖਲੋਣਾ ਜੀਆਂ ਹੀ ਖਲੋਣਾ ਹੈ।
ਦੇਖ ਗਿਆ ਹੋਣਾ ਵਾ ਨਾ ਵੀ ਹੁਣ ਇਹਨਾਂ ਦਾ ਮਾਸਾ ਕੰਮ ਫੇਰ ਤੁਰ ਪਿਆ ਵਾ।
ਉਹ ਅਸੀਂ ਕਿਹੜਾ ਜਾਣ ਡਏ ਆ ਉਧਰ?
ਜਾਣ ਨਹੀਂ
ਅਸੀਂ ਆਪਣਾ ਕਰਨ ਡਏ ਆਂ, ਆਪਣਾ ਖਾਣ ਡਏ ਆਂ। ਤੇ ਨਾਲੇ ਆਂਦਾ ਸੀ ਵੀ ਤੇਰੇ ਕੋਲ ਨਾ ਪੈਲੀ ਦਾ ਠੇਕਾ ਨਹੀਂ ਲੈਣਾ ਕੋਈ 5-4 ਸਾਲ।
ਗੱਲਾਂ ਸੁਣਨੀਆਂ ਨਾ ਫੇਰ ਅਸੀਂ।
ਮੈਂ ਕਿਹਾ ਵੀ ਉਹ ਕਦ ਲਿਆ ਸੀ? ਨਹੀਂ, ਮੈਂ ਅੱਗੋਂ ਕੋਈ ਗੱਲ ਨਹੀਂ ਕਰ ਰਹੀ, ਨਾ ਮੈਨੂੰ ਕੋਈ ਗੱਲ ਆਉਣ ਡਈ ਹੈ, ਬਸ ਮੈਂ ਨਹੀਂ ਲੈਣਾ ਤੇ ਨਹੀਂ ਲੈਣਾ।
ਚੰਗਾ ਕਿਹਾ, ਬਹੁਤੇ ਸਿਆਣੇ ਨਹੀਂ ਹੋ ਗਏ ਹੋਣੇ?
ਜ਼ਿਆਦਾ ਹੀ ਹੁੰਦਾ ਜਾਣ ਡਿਆ ਤੇ।
ਨਹੀਂ, ਜਦੋਂ ਸੋਚਣਾ ਚਾਹੀਦਾ ਸੀ ਉਦੋਂ ਤੇ ਇਹਨਾਂ ਨੇ ਕੁਝ ਸੋਚਿਆ ਨਹੀਂ। ਪਿੰਦਰ, ਜਿਹੜੀਆਂ ਜਿਹੜੀਆਂ ਇਹਨਾਂ ਨੇ ਸਾਨੂੰ ਗੱਲਾਂ ਕਰ ਛੱਡੀਆਂ ਨੇ, ਸਾਨੂੰ ਭੁੱਲਣ ਦੀਆਂ ਵਾ ਉਹ?
ਭੁੱਲ ਗਈਆਂ ਤੇ ਨਹੀਂ, ਪਰ ਹੁਣ ਕੀ ਕਰੀਏ?
ਜਿਹੜੀ ਇੱਕ ਵਾਰੀ ਦਰਾੜ ਪੈ ਜਾਂਦੀ ਨਾ, ਉਹ ਮਿਟਾਉਣੀ ਬੜੀ ਔਖੀ ਹੈ।
ਚੱਲ ਛੱਡ ਪਰਾਂ ਹੁਣ ਆਹ ਵਾਲੀਆਂ ਗੱਲਾਂ ਦੀਆਂ, ਤੇ ਆਹ ਪੈਸੇ ਰੱਖ ਤੇ ਆਹ ਨਹੀਂ ਤੇ ਹਾਂ, ਆਹ ਆਪਣੇ ਫੜ ਹਾਂ ਤੇ ਅਸੀਂ ਨਾ ਚੋਂ ਲੈ ਜਾਣਾ ਵਾ।
ਤੇ ਕੋਈ ਨਹੀਂ, ਹਾਂ ਲੈ ਜਾਓ, ਆਹ ਲੈ ਜਾਓ, ਇੱਕ ਹੀ ਗੱਲ ਆ। ਇਹਨਾਂ ਦਾ ਕੋਈ ਹੋਰ ਚੀਜ਼ ਸੋਚ ਲੈਨੇ, ਕੁਝ ਨਾ ਕੁਝ ਕਰਦੇ ਆ।
ਸਹੀ ਗੱਲ ਹੈ ਵੀ। ਚੱਲ ਇਹਨਾਂ ਨੂੰ ਰੱਖ ਲੈ ਸਾਂਭ ਕੇ ਫਿਰ।
ਮੇਰਾ ਤਾਂ ਇਰਾਦਾ ਦੁਕਾਨ ਵਿੱਚ ਕੋਈ ਨਾ ਕੋਈ ਚੀਜ਼ ਹੋਰ ਲੈ ਆਉਂਦੇ ਆ।
ਉਹ ਨਹੀਂ ਨਹੀਂ, ਹੋਰ ਨਹੀਂ ਕੁਝ ਵੀ ਲਿਆਉਣਾ, ਇਹਨਾਂ ਨੂੰ ਰੱਖ, ਜਿਹੜਾ ਸੋਨਾ ਗਹਿਣੇ ਪਾਇਆ ਉਹ ਛਡਾ ਕੇ ਲਿਆਵਾਂਗੇ।
ਚੱਲ ਕੋਈ ਨਹੀਂ, ਵੇਖ ਲਓ ਫਿਰ ਜਿੱਦਾਂ ਕਰਨਾ ਵਾ।
ਬਸ ਆ ਝੋਨਾ ਪੱਕ ਚੱਲਿਆ ਵਾ, ਹੋਰ ਇਕੱਠਾਂ 10 ਦਿਨਾਂ ਦੀ ਗੱਲ ਹੈ।
ਪਰ ਓਦਾਂ ਵੇਖ ਲਓ ਪਿੰਦਰ, ਜਿਹੜੀ ਆਪਣੀ ਮਿਹਨਤ ਦੀ ਕਮਾਈ ਹੁੰਦੀ ਆ ਨਾ, ਉਹ ਵਾਪਸ ਆ ਹੀ ਜਾਂਦੀ ਏ।
ਤੇ ਹੋਰ।
ਉਦੋਂ ਮੈਂ ਬੜਾ ਰੋਈ ਹਾਂ, ਬੜੇ ਤਰਲੇ ਕੱਢੇ ਸੀ ਇਹਨਾਂ ਦੇ, ਪਰ ਉਦੋਂ ਨਹੀਂ ਇਹਨਾਂ ਨੇ ਮੇਰੀ ਸੁਣੀ।
ਹੁਣ ਤੂੰ ਵੇਖ ਲਿਆ ਨਾ ਵੀ ਹੱਕ ਦੀ ਕਮਾਈ ਹਨਾ, ਹੱਕ ਦੀ ਹੁੰਦੀ ਏ। ਉੱਥੇ ਵੀ ਹੁਣ ਕੰਮ ਤੇ ਵੀ ਇਹੋ ਜਿਹੀ ਬੇਈਮਾਨੀ ਨਾ ਕਰੀਂ ਤੂੰ ਵੀ ਕਿਤੇ।
ਨਹੀਂ, ਮੈਂ ਕਿਹੜੀ ਗੱਲੋਂ ਕਰਨੀ ਆ?
ਮੰਨ ਲਾ ਕੋਈ
ਅੱਜ ਤੱਕ ਅਸੀਂ ਘਰ 'ਚ ਨਹੀਂ ਕੀਤੀ ਆਪਣੇ 'ਚ, ਤੇ ਕਿਸੇ ਦੇ ਨਾਲ ਕਾਹਦੇ ਲਈ ਕਰਨੀ ਆ?
ਉਹ ਨਹੀਂ ਮੈਂ ਗੱਲ ਕਰਨ ਡਿਆ, ਕੋਈ ਗਾਹਕ ਇਹੋ ਜਿਹਾ ਆ ਜਾਂਦਾ ਵੀ ਮੇਰੇ ਕੋਲ ਇੰਨੇ ਪੈਸੇ ਲੈ ਲਓ, ਮੈਨੂੰ ਹੁਣੇ ਆਹ ਚੀਜ਼ ਚਾਹੀਦੀ, ਤੇ ਇਹ ਆਖੇ ਵੀ ਹਾਂ ਵੀ ਸਾਨੂੰ ਇੰਨੇ ਦੇ ਤੇ ਅਸੀਂ ਦੇ ਦਾਂਗੇ।
ਨਹੀਂ ਨਹੀਂ ਪਿੰਦਰ।
ਹਨਾ? ਹਿਸਾਬ ਨਾਲ ਹੀ ਚੱਲੇ ਨਾ ਬੰਦਾ ਤੇ ਵਧੀਆ ਰਹਿੰਦਾ ਹੈ।
ਹੁਣ ਇਹਨਾਂ ਵੱਲ ਵੇਖ ਹੀ ਲਿਆ ਵਾ, ਕੀ ਕੁਝ ਕਰਦੇ ਰਹੇ ਨੇ।
ਬਹੁਤੀ ਨੂੰ ਪੈਂਦੇ ਪੈਂਦੇ ਥੋੜੀ ਤੋਂ ਵੀ ਗਏ।
ਹਾਂ, ਕੀ ਕੁਝ ਦੇ ਕੇ ਤੇ ਫਿਰ ਹੁਣ ਸਮਝ ਆਈ ਇਹਨਾਂ ਨੂੰ। 20 ਲੱਖ ਰੁਪਈਆ ਵੀ ਦੇ ਛੜਿਆ ਵਾ ਤੇ ਹੁਣ ਸਾਡੇ ਵੀ ਵਾਪਸ ਕਰਨ ਆ ਗਏ, ਪਰ ਹੁਣ ਇੱਜ਼ਤ ਤੇ ਨਾ ਕੋਈ ਹੈਗੀ ਇਹਨਾਂ ਦੀ।
ਆਹੋ, ਹੈ ਤਾਂ ਸਹੀ ਹੈ, ਪਰ ਹੁਣ ਸਾਨੂੰ ਕਾਹਦਾ, ਆਪੇ ਜੋ ਮਰਜ਼ੀ ਕਰਨ। ਹਾਂ, ਰੱਖ ਤੇ ਮੈਂ ਆ ਗਿਆ ਬਸ, ਚੰਗਾ।
ਕੋਈ ਹਾਲ ਨਹੀਂ, ਬੰਦਾ ਕਰਨ ਤੋਂ ਪਹਿਲਾਂ ਹੀ ਸੋਚ ਲੇ, ਮੁੜ ਕੇ ਜੋ ਬਾਅਦ ਵਿੱਚ ਸ਼ਰਮਿੰਦੇ ਹੋਣ ਦੀ ਲੋੜ ਹੀ ਨਾ ਪਏ। ਚੱਲ ਮੇਰੀ ਕਮਾਈ ਹੀ ਮੇਰੇ ਕੋਲ ਵਾਪਸ ਆ ਹੀ ਗਈ ਹੈ ਨਾ।
ਲੈ ਜਾ ਚਾਹ, ਮੈਂ ਨਹੀਂ ਪੀਣੀ ਪੂਣੀ।
ਆ ਪੀ ਲੋ ਚਾਹ, ਇੰਨੇ ਗੁੱਸੇ 'ਚ ਕਿਉਂ ਆਉਣ ਡਏ ਹੋ?
ਨਹੀਂ, ਮੈਂ ਨਹੀਂ ਪੀਣੀ।
ਪੀ ਲੋ, ਜੋ ਹੋ ਗਿਆ ਹੋ ਗਿਆ ਵਾ, ਹੁਣ ਨਾ ਤੁਸੀਂ ਕੋਈ ਵੀ ਆਖਿਓ। ਉਹਨਾਂ ਨੂੰ ਨਾ ਆ ਗਈ ਏ ਸਮਝ ਹੁਣ, ਹੁਣ ਕੁਝ ਨਹੀਂ ਹੁੰਦਾ ਹੈਗਾ। ਤੁਸੀਂ ਚਾਹ ਫੜ ਕੇ ਤੇ ਪੀ ਲੋ, ਐਵੇਂ ਨੀ ਗੁੱਸਾ ਕਰਕੇ ਬਹਿ ਜਾਈਦਾ ਹੁੰਦਾ।
ਚੱਲ ਮੈਂ ਪੀ ਲੈਨਾ।
ਚੱਲ ਇਹ ਆ ਵੀ ਮਨ ਤੋਂ ਕੁਝ ਬੋਝ ਹਲਕਾ ਹੋ ਗਿਆ ਜਿਹੜੇ ਨਾ ਪੈਸੇ ਲੈ ਲਏ ਆ। ਪਿੰਦਰ ਤੇ ਠੀਕ ਹੀ, ਪਰ ਭਾਬੀ ਨਾਲ ਨਾ ਥੋੜਾ ਗੁੱਸੇ ਵਿੱਚ ਹੀ ਅਜੇ। ਚਲੋ ਕੋਈ ਨਹੀਂ, ਆਪੇ ਹੌਲੀ ਹੌਲੀ ਉਹ ਵੀ ਠੀਕ ਹੋ ਜਾਣਗੇ, ਉਹਨਾਂ ਦਾ ਗੁੱਸਾ ਹੈ ਵੀ ਜਾਇਜ਼ ਆ। ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰਦੀ ਆ, ਵੱਡਾ ਕਿੱਥੇ ਸੀ?
ਵੱਡਾ ਵੀ ਡੈਡੀ ਦੱਸਣਾ ਤੁਹਾਨੂੰ, ਆ ਗਏ ਯਾਤਰਾ ਤੋਂ ਫਿਰ? ਠੀਕ ਰਿਹਾ ਸਫ਼ਰ?
ਯਾਤਰਾ ਕਰੀ ਆਏ ਤੁਸੀਂ ਤੇ ਇੱਥੇ।
ਤੇ ਡੈਡੀ, ਕੋਈ ਰਾਹ 'ਚ ਸਿਹਤ ਠੀਕ ਠਾਕ ਰਹੀ, ਤਕਲੀਫ ਨਹੀਂ ਆਈ ਸਫ਼ਰ ਦੇ ਵਿੱਚ?
ਓਏ ਉਦੋਂ ਵੀ ਠੀਕ ਠਾਕ ਰਹੇ ਆ। ਤੁਸੀਂ ਸੁਣਾਓ ਵੱਡੇ ਦੀ।
ਵੱਡਾ ਡੈਡੀ ਅੱਡ ਹੋ ਗਏ ਆ।
ਹਾਂ।
ਹਾਂਜੀ, ਪਿੰਦਰ ਦੂਜੀ ਜਗ੍ਹਾ ਰਹਿਣ ਲੱਗ ਪਿਆ।
ਉਹ ਕਿੱਦਾਂ?
ਬਸ ਇਦਾਂ ਹੀ ਡੈਡੀ, ਹੁਣ ਤੁਹਾਨੂੰ ਮੈਂ ਕੀ ਦੱਸਾਂ ਵੀ ਗਲਤੀ ਮੰਨ ਲਓ ਸਾਡੀ ਆ ਜ਼ਿਆਦਾ।
ਉਹ ਮਾਂ ਤੇਰੀ ਨੇ ਮੈਨੂੰ ਦੱਸਤਾ ਸਭ ਕੁਝ ਹੀ, ਸਭ ਕੁਝ ਦੱਸਤਾ ਸਾਰੇ ਕੁਝ। ਤੇ ਤੂੰ ਚੰਗੀ ਤੂੰ ਕੀਤੀ ਆ।
ਡੈਡੀ, ਬਸ ਅਣਜਾਣੇ ਜਾਣੇ 'ਚ ਗਲਤੀ ਹੋ ਗਈ ਸਾਰੀ ਕੁਝ। ਹੁਣ ਕਰੀਏ ਕੀ, ਪਛਤਾਵਾ ਤੇ ਮਨ 'ਚ ਬੜਾ, ਪਰ ਜਿਹੜਾ ਕੁਝ ਹੋ ਗਿਆ ਹੁਣ ਕੀ ਕਰ ਸਕਦੇ ਆ।
ਜੇ ਤੂੰ ਸ਼ਰਮ ਕਰਨੀ ਸੀ, ਮੈਨੂੰ ਤਾਂ ਉਡੀਕ ਲੈਣਾ ਸੀ।
ਡੈਡੀ, ਉਦਾਂ ਮੈਂ ਹੋ ਕੇ ਆਇਆ ਉਹਨਾਂ ਨਾਲ, ਪਿੰਦਰ ਹੋਣਾਂ ਲੱਗੇ ਤੇ ਮੈਂ ਤੇ ਕੋਸ਼ਿਸ਼ ਕਰਨ ਡਿਆ ਵੀ ਚਲੋ ਇੱਧਰ ਹੀ ਆ ਜਾਣਾ। ਤੇ ਡੈਡੀ, ਤੁਸੀਂ ਜਾਇਓ ਉੱਧਰ, ਪਿੰਦਰ ਨੇ ਤੁਹਾਡੀ ਮੰਨ ਲੈਣੀ ਆ, ਫੇਰ ਆਪਾਂ ਇਕੱਠੇ ਹੋ ਜਾਈਏ।
ਤੂੰ ਪਹਿਲਾਂ ਸੋਚਣਾ ਸੀ ਹਾਂ, ਤੂੰ ਮਗਰੋਂ ਹੀ ਆਪਣੀਆਂ ਮਰਜ਼ੀਆਂ ਕਰ ਲਈਆਂ ਨੇ।
ਡੈਡੀ, ਆਹ ਵੇਖੋ ਮੇਰੇ ਬੱਝੇ ਦੋਵੇਂ ਹੱਥ, ਮੈਨੂੰ ਮਾਫ ਕਰ ਦਿਓ।
ਜਾ ਮੇਰੇ ਉੱਠ ਕੇ ਜਾ ਬਾਹਰ ਜਾ, ਨਿਕਲ ਜਾ ਮੇਰੇ ਕੋਲ।
ਡੈਡੀ, ਇਦਾਂ ਨਾ ਕਰੋ, ਵੇਖੋ ਤੁਹਾਡੇ ਤੋਂ ਤੇ ਆਸ ਆ, ਤੁਸੀਂ ਸਿਆਣੇ ਜੇ, ਤੁਹਾਡੀ ਗੱਲ ਪਿੰਦਰ ਨੇ ਮੰਨ ਜਾਣਾ ਫਿਰ।
ਮੈਂ ਨਾ, ਤੂੰ ਉੱਠ ਕੇ ਤੁਰ ਜਾ, ਮੇਰੇ ਕੋਲ ਛਿੱਤਰ ਨਾ ਖਾ ਲਈਂ।
ਡੈਡੀ, ਮਾਰੋ ਸਗੋਂ ਛਿੱਤਰ, ਮੈਨੂੰ ਵੀ ਕੋਈ ਅਕਲ ਆ ਜੇ, ਮੇਰੀ ਕੋਈ ਜਿਹੜੀ ਆ ਮੋਟੀ ਬੁੱਧੀ ਹੈ ਨਾ, ਉਹ ਜੋ ਵੀ ਟਿਕਾਣੇ ਆ ਜਾਊਗੀ।
ਉਹ ਜਾ ਉੱਠ ਕੇ ਚੱਲ ਜਾ, ਮੈਨੂੰ ਗੁੱਸਾ ਬੜਾ ਆਈ ਜਾਗਾ। ਜਾ ਉੱਠ ਕੇ ਚੱਲ ਜਾ।
ਡੈਡੀ ਵੀ ਆਪਣੀ ਜਗ੍ਹਾ ਠੀਕ ਨੇ, ਉਹਨਾਂ ਦਾ ਗੁੱਸਾ ਵੀ ਬਿਲਕੁਲ ਠੀਕ ਆ, ਸਾਡੇ ਕੋਲ ਹੋਇਆ ਵੀ ਬਹੁਤ ਜ਼ਿਆਦਾ ਮਾੜਾ ਵਾ।
ਪਿੰਦਰ, ਉੱਠੋ ਤਾਂ, ਤੁਸੀਂ ਕੀ ਸੁਸਤੀ ਜੀ ਪਾਈ ਐ? ਮੈਂ ਘੜੀ ਉੱਧਰ ਕੀ ਚਲ ਗਈ, ਤੁਸੀਂ ਤੇ ਮੇਰੇ ਆਉਂਦਿਆਂ ਨੂੰ ਸੌਂ ਵੀ ਗਏ ਹੋ।
ਫਿਰ ਕੀ ਹੋ ਗਿਆ ਜੇ ਘੜੀ ਸੌਂ ਗਿਆ ਤੇ? ਤੈਨੂੰ ਮੈਂ ਹਿਸਾਬ ਲਾਇਆ ਉਦੋਂ ਨਹੀਂ ਚੰਗਾ ਲੱਗਦਾ ਲੰਮੇ ਪਿਆ, ਹਨਾ?
ਉਹ ਨਹੀਂ, ਵਾਹਵਾ ਬੰਦਾ ਗੱਲਾਂ ਬਾਤਾਂ ਕਰਦਾ ਰਹੇ ਤੇ ਵਧੀਆ ਲੱਗਦਾ ਵਾ। ਤੁਸੀਂ ਹੁਣ ਲਾਗੇ ਮੇਰੇ ਸੁੱਤੇ ਰਹੋਗੇ ਤੇ ਮੈਂ ਆਪਣਾ ਕੰਮ ਕਰਦੀ ਰਵਾਂਗੀ।
ਆਪ ਤੂੰ ਸੂਟ ਦੇਣ ਚੱਲ ਗਈ ਆ ਉਧਰ ਤੇ ਉਧਰੋਂ ਆਈ ਨਹੀਂ ਤੇ ਮੈਂ ਮਾੜਾ ਜਿਹਾ ਘੜੀ ਲੰਮੇ ਪੈ ਗਿਆ ਤੇ ਕਿੱਦਾਂ ਡਹਿ ਪਈ ਅੱਗੋਂ। ਨਾਲੇ ਇੰਨਾ ਚਿਰ ਲਾਈਦਾ ਹੁੰਦਾ?
ਉਹਨਾਂ ਨੇ ਪਿੰਦਰ ਚਾਹ ਬਣਾ ਲਈ ਸੀ ਤੇ ਫਿਰ ਮੈਂ ਉਹਨਾਂ ਨੂੰ ਕੀ ਆਂਦੀ ਕਿ ਮੈਂ ਨਹੀਂ ਪੀਣੀ, ਮੁੜ ਕੇ ਅਗਲਿਆਂ ਨੇ ਕਹਿਣਾ ਸੀ ਆਕੜ ਕਰਦੀ ਆ।
ਉਹ ਸਿੱਧਾ ਕਹਿ ਵੀ ਗੱਲਾਂ ਕਰਨ ਡਹਿ ਪਏ ਹਾਂ।
ਜੋ ਮਰਜ਼ੀ ਸਮਝ ਲਓ ਤੁਸੀਂ। ਤੇ ਨਾਲੇ ਮੇਰੀ ਗੱਲ ਸੁਣੋ, ਡੈਡੀ ਕਿੱਦਣ ਦੇ ਆਏ ਨੇ?
ਡੈਡੀ ਆ ਗਏ ਨੇ?
ਹੋਰ, ਤੁਹਾਨੂੰ ਪਤਾ ਹੀ ਨਹੀਂ?
ਤੈਨੂੰ ਕੌਣ ਆਂਦਾ?
ਮੈਂ ਆਪ ਵੇਖਿਆ ਉਹਨਾਂ ਨੂੰ ਹਵੇਲੀ ਵੱਲ ਨੂੰ ਤੁਰੇ ਜਾਂਦੇ ਸੀ।
ਫਿਰ ਅੱਜ ਹੀ ਆਏ ਨਹੀਂ ਕਿਤੇ। ਉਹ ਕੱਲ ਤੇ ਸ਼ਾਮੀਂ ਜੇ ਮੈਨੂੰ ਮੰਮੀ ਮਿਲੇ ਸੀ ਉੱਧਰ ਹਵੇਲੀ ਵੱਲ ਨੂੰ, ਤੇ ਆਖਣ ਡੇ ਸੀ ਨਹੀਂ ਆਏ ਹਜੇ।
ਅੱਛਾ, ਤੇ ਆਪਣੇ ਵੱਲ ਨਹੀਂ ਆਏ?
ਯਾਰ, ਮੈਨੂੰ ਪਤਾ ਹੀ ਨਹੀਂ ਵੀ ਉੱਧਰ ਵੀ ਆ ਗਿਆ ਕਿ ਨਹੀਂ, ਤੇ ਇੱਧਰ ਕਿੱਥੋਂ ਆਏ ਨੇ?
ਪਰ ਪਿੰਦਰ, ਮੈਨੂੰ ਬੜਾ ਡਰ ਲੱਗਣ ਡਿਆ ਜੇ। ਜੇ ਡੈਡੀ ਨੇ ਪੁੱਛਿਆ ਵੀ ਕੀ ਕੁਝ ਬਣਿਆ ਇੱਥੇ, ਤੇ ਫਿਰ ਕੀ ਦੱਸਾਂਗੇ?
ਤੇ ਦੱਸ ਦੀਂ ਜਿਹੜੀ ਗੱਲ ਹੋਈ, ਇਹ ਚ ਡਰਨ ਵਾਲੀ ਕਿਹੜੀ ਗੱਲ ਆ?
ਮੈਂ ਤੇ ਨਹੀਂ ਜੇ ਕੁਝ ਵੀ ਦੱਸਣਾ, ਤੁਹਾਨੂੰ ਪਤਾ ਵੀ ਹੈਗਾ ਉਹਨਾਂ ਦੇ ਸੁਭਾਅ ਦਾ, ਕਿੰਨੇ ਗੁੱਸੇ ਵਾਲੇ ਨੇ ਉਹ।
ਆਪਾਂ ਨੂੰ ਕੋਈ ਗੱਲ ਕਰਨ ਦੀ ਲੋੜ ਹੀ ਨਹੀਂ ਪੈਣੀ, ਉੱਥੋਂ ਸਾਰੀ ਗੱਲ ਪਤਾ ਲੱਗ ਹੀ ਜਾਣੀ ਏ। ਮੰਮੀ ਨੇ ਦੱਸ ਹੀ ਦੇਣਾ।
ਤੇ ਜੇ ਅਗਲੇ ਨੇ ਸੱਚ ਫਿਰ ਨਾ ਦੱਸਿਆ, ਸਾਡਾ ਨਾਂ ਲਾਤਾ?
ਯਾਰ ਅਜੇ
ਵੀ ਸਾਨੂੰ ਝਿੜਕਾਂ ਤੋਂ ਅਸੀਂ ਬਚ ਜਾਂਗੇ।
ਅਜੇ ਕੋਈ ਗੱਲ ਐ? ਹੁਣ ਕੋਈ ਕਸਰ ਰਹਿ ਗਈ?
ਕੋਈ ਪਤਾ ਹੁੰਦਾ ਅਗਲਿਆਂ ਦਾ? ਤੇ ਡੈਡੀ ਭਾਵੇਂ ਸਾਡੇ ਆਣ ਕੇ ਦੁਆਲੇ ਹੋ ਜਾਣ।
ਉਹ ਕਿਤੇ ਨਹੀਂ ਹੁੰਦੇ।
ਪਰ ਪਿੰਦਰ, ਮੈਂ ਨਹੀਂ ਜੇ ਕੋਈ ਵੀ ਗੱਲ ਕਰਨੀ, ਤੁਸੀਂ ਆਪੇ ਸਾਰੀ ਗੱਲ ਕਰ ਲਿਓ ਉਹਨਾਂ ਦੇ ਨਾਲ।
ਕਰ ਲਾਂਗਾ ਮੈਂ ਆਪੇ, ਐਵੇਂ ਨਾ ਟੈਨਸ਼ਨ ਲਈ ਜਾ।
ਪਰ ਮੈਨੂੰ ਬੜੀ ਫਿਕਰ ਹੋਣ ਡਈ ਆ।
ਕਾਹਦੀ ਫਿਕਰ ਹਜੇ ਵੀ ਤੈਨੂੰ? ਸਾਰੀ ਗਲਤੀ ਉਹਨਾਂ ਦੀ ਤੇ ਆਪਾਂ ਨੂੰ ਕਾਹਦੀ ਟੈਨਸ਼ਨ ਹੈ? ਨਾਲੇ ਘਰੋਂ ਉਹਨਾਂ ਕੱਢਿਆ ਸਾਨੂੰ, ਮੰਮੀ ਤੇ ਨਹੀਂ ਨਾ ਝੂਠ ਬੋਲਣਾ।
ਕੀ ਪਤਾ ਮੰਮੀ ਨੂੰ ਫੇਰ ਆਪਣੀਆਂ ਗੱਲਾਂ 'ਚ ਨਾ ਲਾ ਲੈਣ ਕਿ ਮੰਮੀ ਤੁਸੀਂ ਡੈਡੀ ਨੂੰ ਨਾ ਸੱਚ ਦੱਸਿਓ।
ਉਹ ਨਹੀਂ ਨਹੀਂ ਨਵਦੀਪ, ਹੁਣ ਨਹੀਂ ਮੰਮੀ ਗੱਲਾਂ ਚ ਆਉਂਦੇ ਉਹਨਾਂ ਦੀਆਂ। ਹੁਣ ਤਾਂ ਲਵ ਕਿੰਨਾ ਬਦਲਿਆ, ਵੇਖਿਆ ਸੀ ਨਾ ਜਦੋਂ ਆਇਆ ਸੀ ਇੱਧਰ ਨੂੰ।
ਉਹ ਤੇ ਤੁਹਾਡੀ ਗੱਲ ਸਹੀ ਆ।
ਤੇ ਕੋਈ ਗੱਲ ਨਹੀਂ, ਐਵੇਂ ਨਾ ਟੈਨਸ਼ਨ ਲੈ ਤੂੰ।
ਲੈ, ਹੁਣ ਫੇਰ ਸੌਂ ਜਾਓ।
ਹੋਰ ਦੱਸ ਕੀ ਕਰਾਂ?
ਸੂਟ ਮੇਰੇ ਨੂੰ ਇੱਕ ਨੂੰ ਤਰਪਾਈ ਕਰਨ ਵਾਲੀ, ਉਹ ਕਰਾ ਦਿਓ ਮੇਰੇ ਨਾਲ।
ਠੀਕ ਆ।
ਆਹੋ, ਕਿਤੇ ਮਾਸਾ ਹੱਥ ਹਿਲਾ ਦਿਆ ਕਰੋ ਲਾਗੋਂ।
ਮੈਂ ਤੈਨੂੰ ਆਖਿਆ ਜੇ ਅੱਜ ਘਰ ਆਣਾ ਤਾਂ ਆਰਾਮ ਨਾਲ ਮਜ਼ੇ ਲੈ।
ਤੇ ਜਿਹੜੇ ਮੈਨੂੰ ਫੋਨਾਂ ਤੇ ਫੋਨ ਕਰਨ ਡਏ ਨੇ ਕਿ ਸਾਡਾ ਸੂਟ ਬਣ ਗਿਆ, ਸਾਡਾ ਸੂਟ ਬਣ ਗਿਆ, ਉਹਨਾਂ ਨੂੰ ਕੀ ਕਵਾਂ ਕਿ ਮੈਂ ਸੌਣਾ ਵਾ ਅੱਜ ਦਾ ਦਿਨ?
ਹੁਣ ਕਹੀਂ ਅੱਜ ਨਹੀਂ ਸ਼ਹਿਰ ਦੁਕਾਨਾਂ ਖੁੱਲੀਆਂ, ਸਾਰਾ ਬਾਜ਼ਾਰ ਬੰਦ ਆ, ਤੂੰ ਕੱਲੀ ਨੇ ਖੋਲ ਲੈਣੀ ਸੀ।
ਚਲੋ ਠੀਕ ਆ, ਚੰਗਾ।
ਖੋਲ ਲਿਆ ਕਰ, ਉਧਰੋਂ ਰੁਪਈਆ 5000 ਜੁਰਮਾਨਾ ਈ।
ਚੰਗਾ।
ਵੇਖ ਏਸੀ ਕਿੱਦਾਂ ਛੱਡਿਆ ਇਹ। ਬੰਦਾ ਪੁੱਛੇ ਵੀ ਹੁਣ ਦੱਸ ਸਵੇਰੇ ਸਵੇਰੇ ਵੀ ਕਾਹਦੀ ਇੰਨੀ ਇਹਦੀ ਜ਼ਰੂਰਤ ਆ? ਤੇ ਨਾਲੇ ਹੁਣ ਤੇ ਮੌਸਮ ਵੀ ਬਦਲ ਗਿਆ ਵਾ। ਹੱਦ ਹੋਈ ਆ। ਬਿੱਲ ਤੇ ਮੁੜ ਕੇ ਮੇਰੀ ਜੇਬ ਚੋਂ ਜਾਣਾ ਵਾ। ਅੱਗੇ ਇੰਨਾ ਖਰਚਾ ਲੱਗ ਗਿਆ, ਕੋਈ ਸਮਝ ਨਹੀਂ ਲੱਗਣ ਡਈ ਕੀ ਕਰਨਾ ਤੇ ਕੀ ਨਹੀਂ। ਫੋਨ ਕਿਹਦਾ ਆ ਗਿਆ? ਹੈਲੋ, ਹਾਂਜੀ ਹਾਂਜੀ, ਕੀ ਹਾਲ ਸ਼ਰਮਾ ਜੀ, ਠੀਕ ਠਾਕ ਜੀ? ਹਾਂਜੀ, ਬਿਲਕੁਲ ਬਿਲਕੁਲ, ਮੈਂ ਤਿਆਰ ਹੀ ਹਾਂ। ਤੁਸੀਂ ਪਹੁੰਚੋ ਬਸ, ਜਾ ਕੇ ਵੇਟ ਕਰੋ, ਮੈਂ ਤੁਹਾਡੇ ਕੋਲ ਅੱਧੇ ਘੰਟੇ, 25 ਮਿੰਟ ਤੋਂ ਅੱਧੇ ਘੰਟੇ ਦੇ ਵਿੱਚ ਤੁਹਾਡੇ ਕੋਲ ਪਹੁੰਚਣਾ। ਹਾਂਜੀ, ਬਸ ਨਿਕਲਣ ਲੱਗਾ ਜੀ। ਠੀਕ ਹੈ, ਠੀਕ ਹੈ, ਓਕੇ।
ਲਵ, ਤੁਸੀਂ ਚੱਲੇ ਹੋ?
ਆਹੋ ਚੱਲਿਆ ਮੈਂ, ਕਿਉਂ, ਕੀ ਗੱਲ?
ਮੈਂ ਵੀ ਜਾਣਾ ਸੀ ਡਿਊਟੀ ਤੇ।
ਜਾਣਾ ਤੇ ਤੇਰਾ, ਤੂੰ ਪੋਚਾ ਵੀ ਚੁੱਕੀ ਫਿਰਨ ਡਈ ਆਂ, ਪੋਚਾ ਵੀ ਤੂੰ ਮਾਰਨਾ ਵਾ ਤੇ ਨਾਲੇ ਤਿਆਰ ਵੀ ਤੂੰ ਹੋਣਾ ਹੋਣਾ ਵਾ।
ਤਿਆਰ ਤੇ ਮੈਂ ਹੋ ਗਈ ਆ ਤੇ ਸਿਰਫ ਫੁਲਕੇ ਲੱਥਣ ਵਾਲੇ ਆ, ਤੇ ਤੁਸੀਂ ਰੋਟੀ ਖਾ ਕੇ ਨਹੀਂ ਜਾਣਾ?
ਮੇਰੀ ਸੁਣ ਲੈ ਗੱਲ, ਤੇਰੇ ਫੁਲਕਿਆਂ ਦਾ ਪਤਾ ਨਹੀਂ ਅੱਧਾ ਘੰਟਾ ਲੱਗਣਾ ਤੇ ਜਾਂ ਤੂੰ ਘੰਟਾ ਲਾਉਣਾ ਵਾ। ਤੇ ਮੈਂ ਚੱਲਿਆ ਜੀ, ਮੈਂ ਆਪੇ ਉੱਥੋਂ ਕੁਝ ਖਾ ਲਾਂਗਾ ਤੇ ਮੈਨੂੰ ਕੰਮ ਆ ਜ਼ਰੂਰੀ। ਤੇ ਨਾਲੇ ਇਹ ਆ ਵੀ ਇਹ ਜਾਣਾ ਹੁੰਦਾ ਟਾਈਮ ਨਾਲ ਬੰਦਾ ਤਿਆਰ ਹੁੰਦਾ ਵਾ।
ਟਾਈਮ ਨਾਲ ਹੀ ਉੱਠਣੀ ਆ।
ਟਾਈਮ ਨਾਲ ਉੱਠਦੀ ਹੁੰਦੀ ਤੇ ਹੁਣ ਨੂੰ ਤਿਆਰ ਹੋ ਕੇ ਤੇ ਪਹਿਲਾਂ ਖਲੋਤੀ ਹੁੰਦੀ ਵੀ ਆਓ ਚੱਲੀਏ।
ਬਾਹਰ ਵੇਖੋ ਹਾਂ, ਲਾਂ ਭਰੀ ਹੈ ਕੱਪੜਿਆਂ ਨਾਲ, ਕੱਪੜੇ ਪਤਾ ਕਿੰਨੇ ਹੁੰਦੇ ਆ।
ਗੁਰਲੀਨ, ਜਦੋਂ ਨੌਕਰੀ ਕਰਨੀ ਹੋਏ ਨਾ, ਉਹ ਚ ਬਹਾਨੇ ਨਹੀਂ ਮਾਰੇ ਜਾਂਦੇ, ਉੱਥੇ ਟਾਈਮ ਤੇ ਪਹੁੰਚਣਾ ਪੈਂਦਾ। ਹੁਣ ਮੈਨੂੰ ਪਤਾ ਨਾ ਮੈਂ ਜਾਣਾ ਤੇ ਮੈਂ ਟਾਈਮ ਤੇ ਰੈਡੀ ਆ ਕਿ ਨਹੀਂ ਬਿਲਕੁਲ।
ਨਹੀਂ, ਮੈਂ ਬਹਾਨੇ ਨਹੀਂ ਲਾਉਣ ਡਈ, ਫਿਰ ਮੈਨੂੰ ਕੱਲੀ ਨੂੰ ਕੰਮ ਕਰਨਾ ਪੈਂਦਾ ਵਾ।
ਕੰਮ ਤੇ ਕਰਨਾ ਹੀ ਪੈਣਾ, ਉਹ ਗਵਾਂਢੀਆਂ ਥੋੜਾ ਨਾਲ ਆਣ ਕੇ ਕਰਾਉਣਾ ਵਾ। ਨਾਲੇ ਮੈਨੂੰ ਨਾ ਬਹੁਤੇ ਕੰਮ ਨਾ ਆਪਣੇ ਗਿਣਾਇਆ ਕਰ ਹੈਗਾ।
ਮੈਂ ਫਿਰ ਲੇਟ ਹੋ ਜਾਊਂਗੀ, ਇੱਥੋਂ ਤਾਂ ਕੋਈ ਚੀਜ਼ ਵੀ ਨਹੀਂ ਮਿਲਦੀ ਥੋੜੀ ਕੀਤਿਆਂ।
ਕਿਉਂ, ਚੀਜ਼ ਕਿਉਂ ਨਹੀਂ ਮਿਲਦੀ ਹੈਗੀ? ਇੱਥੇ ਅੱਧਾ ਕਿਲੋਮੀਟਰ ਤੁਰ ਕੇ ਅੱਗੇ ਤੇ ਖਲੋ ਜੀਂ ਆ ਰੋਡ ਉੱਪਰ, ਕੋਈ ਨਾ ਕੋਈ ਆਟੋ ਆਉਂਦੇ ਰਹਿੰਦੇ, ਚੜ੍ਹ ਕੇ ਤੇ ਆ ਜੀਂ।
ਲਵ, 10 ਕੁ ਮਿੰਟ ਖਲੋ ਜਾਓ, ਫਿਰ ਇਕੱਠੇ ਚੱਲ ਜੰਨੇ ਆ।
ਮੈਂ ਨਹੀਂ ਖਲੋਣਾ ਹੈਗਾ ਗੁਰਲੀਨ, ਮੈਂ ਆਪਣੇ ਕੰਮ ਤੋਂ ਉੱਥੋਂ ਜਿਹੜੇ ਨਾ ਆਪਣੇ ਬੌਸ ਕੋਲੋਂ ਗਾਲਾਂ ਨਹੀਂ ਖਾਣੀਆਂ ਹੈਗੀਆਂ। ਤੇਰਾ ਤਾਂ ਰੋਜ਼ ਦਾ ਕੰਮ ਆ। ਤੇ ਨਾਲੇ ਇੱਕ ਗੱਲ ਹੋਰ ਸੱਚ, ਏਸੀ ਕਿਉਂ ਨਹੀਂ ਬੰਦ ਕੀਤਾ ਹੈਗਾ?
ਏਸੀ ਤੁਸੀਂ ਸੁੱਤੇ, ਮੈਂ ਤਾਂ ਨਹੀਂ ਬੰਦ ਕੀਤਾ।
ਦੱਸ ਮੁੜ ਕੇ ਬਿੱਲ ਕਿਹਨੇ ਤਾਰਨਾ ਵਾ? ਅੱਗੇ ਤੇ ਇੰਨੇ ਫਾਹੀਆਂ ਨੂੰ ਫਸੇ ਆ ਤੇ ਮੁੜ ਕੇ 5 ਰੁਪਈਏ ਇਹਦੇ ਵੀ ਭਰਨੇ ਪੈਣੇ ਆ। ਤੇ ਮੈਨੂੰ ਜ਼ਿਆਦਾ ਗੁੱਸਾ ਜਿਹੜਾ ਕਿਤੇ ਮੈਂ ਇਹਨੂੰ ਪਟਾ ਹੀ ਦੇਣਾ ਫਰਾਰ ਕੇ। ਜਦੋਂ ਮੈਂ ਟਾਈਮ ਨਾਲ ਉੱਠਣਾ ਤੇ ਮੈਂ ਇਹਨੂੰ ਬੰਦ ਕਰ ਹੀ ਦੇਣਾ ਵਾ। ਕੁਝ ਆਪਣੀ ਵੀ ਬੰਦੇ ਨੂੰ ਅਕਲ ਵਰਤਣੀ ਚਾਹੀਦੀ ਹੈ ਕਿ ਜ਼ਰੂਰੀ ਕਿਆ ਹੀ ਕੰਮ ਹੁੰਦੇ ਆ।
ਕੋਈ ਗੱਲ ਨਹੀਂ, ਮੈਂ ਕਰ ਦਿਆ ਕਰਾਂਗੀ ਅੱਗੇ ਤੋਂ।
ਕਰ ਦਿਆ ਕਰਾਂਗੀ ਇੱਥੇ।
ਕਿੰਨੇ ਦਿਨ ਹੋ ਗਏ ਆ, ਪਤਾ ਨਹੀਂ ਮੈਂ ਲੇਟ ਹੋ ਜਾਣੀ ਆ, ਆਹ ਕੰਮ ਕਰ ਲਾਂ, ਆਹ ਕਰ ਲਾਂ, ਤੇ ਮੈਨੂੰ ਝਿੜਕਾਂ ਪੈਂਦੀਆਂ। ਲੱਗਦਾ ਅੱਜ ਵੀ ਝਿੜਕਾਂ ਪੈਣਗੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਡਾ ਬਹੁਤ ਧੰਨਵਾਦ, ਤੁਸੀਂ ਵੀਡੀਓ ਨੂੰ ਇੰਨਾ ਪਿਆਰ ਦੇਣ ਡਏ ਹੋ ਤੇ ਇਸੇ ਤਰ੍ਹਾਂ ਦਿੰਦੇ ਰਹੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
ਤੇ ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ। ਤੇ ਅੱਗੇ ਵੀ ਤੁਸੀਂ ਬਹੁਤ ਸਪੋਰਟ ਕੀਤੀ ਸਾਡੀ, ਤੇ ਤੁਹਾਨੂੰ ਇਹੀ ਰਿਕਵੈਸਟ ਆ ਕਿ ਹੋਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।
ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ।
ਵੀਡੀਓ ਕਿੱਦਾਂ ਦੀ ਲੱਗਣ ਡਈ ਹੈ।